ਜੀ, ਕੀ ਕਹਿਣਾ ਚਾਹੋਗੇ? ਰਾਜਾ ਵੜਿੰਗ ਨੇ ਮੁਕਤਸਰ ਤੋਂ ਜਾ ਕੇ ਲੁਧਿਆਣੇ ਤੋਂ ਚੋਣ ਲੜ ਕੇ ਵੱਡੀ ਲੀਡ ਨਾਲ ਮ- ਸੀਟ ਜਿੱਤੀ ਹੈ ਔਰ ਮੁਕਤਸਰ ਦੇ ਵਿੱਚ ਆਪਣਾ ਹਲਕਾ ਜਿਹੜਾ ਹੈਗਾ ਉਹ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ, ਉੱਥੇ ਵੀ ਕਾਂਗਰਸ ਦੀ ਪਹਿਲੀ ਵਾਰੀ ਜਿੱਤ ਹੋਈ ਹੈ। ਤੁਸੀਂ ਕਹਿ ਰਹੇ ਹੋ ਕਿ ਵੀਹ ਸਾਲ ਬਾਅਦ ਜਿੱਤ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਅ, ਪਹਿਲੀ ਗੱਲ ਤਾਂ ਜੀ ਸਾਰੀ ਪ੍ਰੈਸ ਦਾ, ਕਿਉਂਕਿ ਲੋਕ ਸਭਾ ਜਦੋਂ ਦੇ ਇਲੈਕਸ਼ਨ ਚੱਲੇ ਆ, ਤੁਸੀਂ ਸਾਰੀ ਪ੍ਰੈਸ ਬੜੇ ਚੰਗੇ ਢੰਗ ਨਾਲ ਕਵਰੇਜ ਕਰ ਰਹੇ ਹੋ। ਔਰ ਦੂਜੀ ਤੁਸੀਂ ਕਿਹਾ ਵੀ ਅ, ਮੁਕਤਸਰ ਤੋਂ ਜਾ ਕੇ ਰਾਜਾ ਵੜਿੰਗ ਜੀ ਲੁਧਿਆਣੇ ਇਲੈਕਸ਼ਨ ਜਿੱਤੇ ਆ, ਕਿਉਂਕਿ ਪਹਿਲਾਂ ਰਾਜਾ ਵੜਿੰਗ ਜੀ ਯੂਥ ਕਾਂਗਰਸ ਆਲ ਇੰਡੀਆ ਦੇ ਪ੍ਰਧਾਨ ਰਹਿ ਚੁੱਕੇ ਆ ਤੇ ਫਿਰ ਹੁਣ ਮੌਜੂਦਾ ਅ, ਪੰਜਾਬ ਕਾਂਗਰਸ ਦੇ ਪ੍ਰਧਾਨ ਹੈਗੇ ਆ। ਉਹਨਾਂ ਨੂੰ ਕੋਈ ਜਾਣ ਅ, ਪਹਿਚਾਣ ਦੇ ਉਹ ਮੁਹਤਾਜ ਨਹੀਂ ਹੈ, ਕਿਉਂਕਿ ਉਹਨਾਂ ਨੇ ਵੱਖ-ਵੱਖ ਕਾਂਗਰਸ ਪਾਰਟੀ ਦੇ ਅਹੁਦਿਆਂ ਤੇ ਕੰਮ ਕੀਤਾ, ਯੂਥ ਕਾਂਗਰਸ ਦੇ ਅਹੁਦਿਆਂ ਤੇ ਕੰਮ ਕੀਤਾ। ਬਾਕੀ ਜਿੱਥੋਂ ਤੱਕ ਲੁਧਿਆਣਾ ਲੋਕ ਸਭਾ ਦੀ ਗੱਲ ਆ, ਜਿੱਦੇ ਦਿਨ ਤੋਂ ਫਸਟ ਡੇ ਤੋਂ ਰਾਜਾ ਵੜਿੰਗ ਸਾਹਿਬ ਉੱਥੇ ਗਏ ਆ ਬਾਈ ਜੀ, ਤੇ ਤਮਾਮ ਮੁੱਦਿਆਂ ਨੂੰ ਉਹਨਾਂ ਨੇ ਲੁਧਿਆਣੇ ਦਿਆਂ ਨੂੰ ਨਬਜ ਨੂੰ ਪਛਾਣਿਆ, ਚਾਹੇ ਉਹ ਤਮਾਮ ਇੰਡਸਟਰੀ ਦਾ ਅ, ਕੰਮ ਹੋਵੇ, ਬੁੱਢੇ ਨਾਲੇ ਦਾ ਕੰਮ ਹੋਵੇ, ਜਾਂ ਕਿਸੇ ਵੀ ਅ, ਸ- ਸੰਬੰਧਿਤ ਕੰਮ ਹੋਵੇ, ਰੂਰਲ ਦਾ ਹੋਵੇ, ਅ, ਅਰਬਨ ਦਾ ਹੋਵੇ, ਤਮਾਮ ਉਹਨਾਂ ਨੇ ਮੁੱਦੇ ਵੇਖ ਕੇ ਤੇ ਪਹਿਲਾਂ ਉਹਨਾਂ ਨੂੰ ਸਾਰਿਆਂ ਨੂੰ ਵਾਚ ਕਰਕੇ ਸਮਝਾਇਆ ਵੀ ਆਪਾਂ ਜੇ ਮੈਂ ਇੱਥੋਂ ਜਿੱਤ ਕੇ ਜਾਣਾ ਤਾਂ ਮੈਂ ਆਹ ਕਰੂੰਗਾ, ਤੁਹਾਡੇ ਵਾਸਤੇ ਆਹ ਕਰੂੰਗਾ। ਤੇ ਲੁਧਿਆਣੇ ਦੇ ਲੋਕ ਬੜੇ ਪੜ੍ਹੇ ਲਿਖੇ, ਲੁਧਿਆਣਾ ਹੱਬ ਹੈ ਜੀ ਪੰਜਾਬ ਦੀ, ਤੇ ਉਹਨਾਂ ਨੇ ਸਾਰੇ ਲੋਕਾਂ ਨੇ ਆਹ ਮਨ ਬਣਾਇਆ ਵੀ ਜੇ ਕੋਈ ਲੋਕ ਸਭਾ 'ਚ ਜਾ ਕੇ ਆਪਣਾ ਮੈਂਬਰ ਪਾਰਲੀਮੈਂਟ ਕੰਮ ਕਰ ਸਕਦਾ ਤਾਂ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਆ, ਕਿਉਂਕਿ ਪਹਿਲਾਂ ਉਹਨਾਂ ਨੇ ਦੋ ਵਾਰੀ ਬਿੱਟੂ ਜੀ ਨੂੰ ਚੁਣ ਕੇ ਭੇਜਿਆ ਸੀ ਤੇ ਉਹੀ ਬਿੱਟੂ ਜੀ ਹੁਣ ਚੁਣਾਵ ਲੜ ਰਹੇ ਸੀ, ਤਾਂ ਬੜੀ ਵੱਡੀ ਲੀਡ ਨਾਲ ਰਾਜਾ ਵੜਿੰਗ ਜੀ ਨੂੰ ਉੱਥੋਂ ਜਿਤਾ ਕੇ ਮਾਣ ਬਖਸ਼ਿਆ। ਜਿੱਥੋਂ ਤੱਕ ਫਿਰੋਜ਼ਪੁਰ ਦੀ ਗੱਲ ਹੈ, ਚਾਰ ਕੈਂਡੀਡੇਟ ਸੀਗੇ ਜੀ ਤੇ ਤਮਾਮ ਅ, ਇੱਥੋਂ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਸਾਹਿਬ ਨੇ ਇੱਥੇ ਬੜਾ ਵਧੀਆ ਵਰਕ ਕੀਤਾ ਔਰ ਵੜਿੰਗ ਸਾਹਿਬ ਨੇ ਸਾਡੀ ਸਾਰਿਆਂ ਦੀ ਟੀਮ ਲਵਾਈ ਸੀ, ਸਾਰੀ ਟੀਮ ਦੀ ਡਿਊਟੀ ਸੀਗੀ ਵੀ ਮੁਕਤਸਰ ਤੁਸੀਂ ਤਕੜੇ ਹੋ ਕੇ ਕੰਮ ਕਰਨਾ। ਔਰ ਮੈਂ ਆਸ ਕਰਦਾ, ਅੰਕਲ ਹਰੀ ਖੜੇ ਆ, ਸਾਡੇ ਮਹਿਲਾ ਵਿੰਗ ਦੇ ਆ, ਸਾਡੇ ਯੂਥ ਕਾਂਗਰਸ ਦੇ ਆ, ਸਾਡੇ ਸਾਰੇ ਸੀਨੀਅਰ ਕਾਂਗਰਸ ਦੇ ਅ, ਲੋਕ ਖੜੇ ਆ, ਇਹਨਾਂ ਨੇ ਇੱਕ ਟੀਮ ਵਰਕ ਬਣਾ ਕੇ ਸ- ਅਸੀਂ ਸਾਰਿਆਂ ਨੇ ਮੁਕਤਸਰ ਚੋਂ ਤੇਰਾਂ ਹਜ਼ਾਰ ਦੇ ਅ, ਲਗਭਗ ਵੋਟ ਪਈ ਸੀ ਤਕਰੀਬਨ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਮੁ- ਅ, ਫਿਰੋਜ਼ਪੁਰ ਤੋਂ ਵੀ ਕਾਂਗਰਸ ਦੀ ਜਿੱਤ ਹੋਈ ਹੈ ਤੇ ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਹੁਤ ਵੱਡੀ ਲੀਡ ਲੈ ਕੇ ਇੱਕ ਜਿੱਤ ਪ੍ਰਾਪਤ ਕੀਤੀ ਲੁਧਿਆਣਾ ਤੋਂ, ਕਿਸ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿ ਰਹੇ ਹੋ?
ਅੱਜ ਬਹੁਤ ਵਰਕਰਾਂ ਦੇ ਵਿੱਚ ਖੁਸ਼ੀ ਹੈ, ਅੱਜ ਸਾਰੇ ਪੰਜਾਬ ਦੇ ਵਿੱਚ ਖੁਸ਼ੀ ਹੈ, ਕਿਉਂਕਿ ਇੱਕ ਨਵਾਂ ਬਦਲਾਅ ਆਇਆ ਸੀ। ਪੰਜਾਬ ਦੇ ਲੋਕ ਠੱਗੇ ਹੋਏ ਮਹਿਸੂਸ ਕਰਦੇ ਸੀ ਤੇ ਉਹ ਕਹਿੰਦੇ ਸੀ ਸਾਡਾ ਤੇਰਾਂ ਜ਼ੀਰੋ ਵਾਲਾ ਰਿਜ਼ਲਟ ਆਊਗਾ ਪੰਜਾਬ ਦੇ ਵਿੱਚ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ। ਅੱਜ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ ਭਗਵੰਤ ਸਿੰਘ ਮਾਨ ਦਾ, ਕਿਉਂਕਿ ਤਿੰਨ ਬੀਜੇਪੀ ਨੂੰ ਆਈਆਂ, ਇੱਕ ਅਕਾਲੀ ਦਲ ਨੂੰ ਆਈ, ਅੱਗੋਂ ਇੱਕ ਹਟਾਤਾ, ਮਗਰ ਜ਼ੀਰੋ ਰਹਿ ਗਈ, ਜ਼ੀਰੋ ਬੀਜੇਪੀ ਨੂੰ ਆਈ ਹੈ। ਕਹਿਣ ਦਾ ਮਤਲਬ ਕਰਨੀ ਤੇ ਕਹਿਣੀ 'ਚ ਬੜਾ ਫਰਕ ਹੈ। ਅੱਜ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਕਿ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਕੋਈ ਭਲਾ ਕਰ ਸਕਦਾ ਤਾਂ ਉਹ ਕਾਂਗਰਸ ਪਾਰਟੀ ਹੈ। ਅੱਜ ਸੱਤਾਂ ਸੀਟਾਂ ਤੇ ਬਹੁਤ ਸ਼ਾਨਦਾਰ ਜਿੱਤ ਹਾਸਲ ਕੀਤੀ ਕਾਂਗਰਸ ਪਾਰਟੀ ਨੇ, ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੁਕਤਸਰ ਦੇ ਰਹਿਣ ਵਾਲੇ, ਉਹਨਾਂ ਨੂੰ ਲੁਧਿਆਣੇ ਪਾਰਟੀ ਨੇ ਮੌਕਾ ਦਿੱਤਾ, ਪਰ ਉੱਥੋਂ ਦੇ ਲੋਕਾਂ ਨੇ ਉੱਥੋਂ ਦੀ ਨਬਜ ਪਛਾਣੀ ਕਿ ਇੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਐਸਾ ਲੀਡਰ ਹੈ ਜੋ ਲੋਕਾਂ ਦੇ ਨਾਲ ਖੜ ਸਕਦਾ, ਵਰਕਰਾਂ ਦੀ ਆਵਾਜ਼ ਚੱਕ ਸਕਦਾ ਹੈ। ਅੱਜ ਉਹਨਾਂ ਨੇ ਜਿੱਤ ਦਿੱਤੀ, ਅੱਜ ਉਸ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ।
ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੁਬਾਰਕ, ਉੱਥੇ ਸਾਡੀ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਸੀਟ ਜਿਹੜੀ ਸਰ ਸ਼ੇਰ ਸਿੰਘ ਘੁਬਾਇਆ, ਲੰਬੇ ਸਮੇਂ ਤੋਂ ਇੱਥੇ ਕਾਂਗਰਸ ਪਾਰਟੀ ਹਾਰਦੀ ਆ ਰਹੀ ਸੀ, ਅੱਜ ਪਹਿਲੀ ਵਾਰ ਸ਼ੇਰ ਸਿੰਘ ਘੁਬਾਇਆ ਤੀਜੀ ਵਾਰ ਮੈਂਬਰ ਆਫ ਪਾਰਲੀਮੈਂਟ ਬਣਿਆ ਹੈ। ਅੱਜ ਮੁਕਤਸਰ ਦੇ ਵਿੱਚ ਉਸ ਤੋਂ ਦੁੱਗਣੀ ਖੁਸ਼ੀ ਹੈ ਜੀ।